ਮੰਨ ਤੌਰ ਤੇ ਜਿਹੜਾ ਇਹਦਾ ਨਸ਼ੇ ਦਾ ਬੰਦ ਹੋਣਾ ਚਾਹੀਦਾ ਨਸ਼ੇ ਉਹਦੇ ਲਈ ਸਾਨੂੰ ਦਿਨ ਬਿ ਦਿਨ ਹੋਰ ਜਿਹੜੇ ਆ ਉਹ ਐਫਰਟ ਕਰਨੇ ਪੈਣਗੇ ਮੈਂ ਚਾਹੁੰਦਾ ਕਿ ਕੱਲ ਆਪਾਂ ਹਲਕਾ ਖਰੂਸ਼ ਆਪਦੀਆਂ ਸਾਰੀਆਂ ਪੰਚਾਇਤਾਂ ਮਤਾ ਪਾਈਏ ਸਭ ਤੋਂ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾਓ ਕਿ ਸਾਡੇ ਪਿੰਡੋਂ ਕੋਈ ਵੀ ਪੰਚਾਇਤ ਦਾ ਮੈਂਬਰ ਜਾਂ ਸਰਪੰਚ ਸਾਹਿਬ ਕੋਈ ਵੀ ਚਿਟਾ ਵੇਚਣ ਵਾਲੇ ਦੇ ਮਗਰ ਜਿਹੜਾ ਉਠਾਣੇ ਪਠਾਣੇ ਉਹਨੂੰ ਛਡਾਉਣ ਨਹੀਂ ਜਾਣਗੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਸਾਰਿਆਂ ਦੇ ਜਿਹੜੇ ਨਾਮ ਨੇ ਜਿੱਦਾਂ ਸੀਆਈਡੀ ਕੋਲ ਹੈਗੇ ਨੇ ਪੁਲਿਸ ਡਿਪਾਰਟਮੈਂਟ ਕੋਲ ਹੈਗੇ ਨੇ ਕੁਝ ਸਾਡੇ ਕੋਲ ਹੈਗੇ ਨੇ ਉਹ ਸਾਰੇ ਲੈ ਕੇ ਮੈਂ ਖੁਦ ਐਸਐਸਪੀ ਸਾਹਿਬ ਨੂੰ ਜਿਹੜਾ ਵਾ ਉਹ ਮਿਲਾਂਗਾ ਤੇ ਉਹ 20 ਤਰੀਕ ਨੂੰ ਆਪਾਂ ਜਿਹੜਾ ਵਾ ਉਹ ਇੱਕ ਮਹਿੰਮ ਇਹ ਵੀ ਸ਼ੁਰੂ ਕਰਾਂਗੇ ਕਿ ਜਿਹੜੇ ਚਿਟਾ ਵੇਚਣ ਵਾਲੇ ਆ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਜਿਹੜਾ ਉਹ ਸੁਟਿਆ ਜਾਵੇ ਪ੍ਰਸ਼ਾਸਨ ਤੇ ਮੈਂ ਆਪਣੇ ਵੱਲੋਂ ਸਾਡੇ ਐਸਐਸਪੀ ਸਾਹਿਬ ਸਾਡੀ ਪੁਲਿਸ ਅਸੀਂ ਪੂਰਾ ਜੋਰ ਲਾ ਦੇਾਂਗੇ ਇਸ ਕੋਰਟ ਨੂੰ ਜਿਹੜਾ ਉਹ ਗਲੋਂ ਲੌਣ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਪ੍ਰੀਤ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਹਲਕਾ ਕਨੂਨ ਸਾਹਿਬ ਇੱਕ ਆਪਾਂ ਨਸ਼ਿਆਂ ਦਾ ਪ੍ਰਕੋਪ ਜਿਹੜਾ ਬੜੀ ਲੰਮੇ ਸਮੇਂ ਤੋਂ ਪੁਰਾਣੇ ਕਈ ਸਾਲਾਂ ਤੋਂ ਜਿਹੜਾ ਵਾ ਉਹ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਿਹੜਾ ਉਹ ਹੈਵੀ ਹੁੰਦਾ ਵਾ ਤੇ ਜਿਹਦੇ ਨਾਲ ਕਈ ਵਾਰ ਸਾਡੇ ਨੌਜਵਾਨਾਂ ਦੀਆਂ ਬੱਚਿਆਂ ਦੀ ਜਿਹੜੀ ਜਾਨ ਆ ਉਹ ਚਲੀ ਜਾਂਦੀ ਹੈ ਪਿਛਲੇ 3 ਸਾਲਾਂ ਦੇ ਵਿੱਚ ਅਸੀਂ ਕਾਫੀ ਜਿਹੜੀਆਂ ਐਫ ਆਈ ਆਰਸ ਕੀਤੀਆਂ ਨੇ ਨਸ਼ੇ ਨੂੰ ਰੋਕਣ ਦੇ ਲਈ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ ਤੇ ਤਕਰੀਬਨ ਜਿਹੜਾ ਵਾ ਉਹ 50 ਤੋਂ 60% ਜਿਹੜਾ ਉਹ ਕਾਬੂ ਪਾਉਣ ਦੇ ਵਿੱਚ ਵੀ ਜਿਹੜਾ ਵਾ ਉਹ ਕਾਮਯਾਬ ਰਹੇ ਹਨ ਪਰ ਮੁਕੰਮਲ ਤੌਰ ਤੇ ਜਿਹੜਾ ਇਹਦਾ ਨਸ਼ੇ ਦਾ ਬੰਦ ਹੋਣਾ ਚਾਹੀਦਾ ਹੈ ਨਸ਼ੇ ਉਹਦੇ ਲਈ ਸਾਨੂੰ ਦਿਨ ਬਿਨ ਦਿਨ ਹੋਰ ਜਿਹੜੇ ਆ ਉਹ ਐਫਰਟ ਕਰਨੇ ਪੈਣਗੇ ਤੇ ਉਹਦੇ ਲਈ ਆਪਾਂ ਬੜੀ ਜੇਰ ਤੋਂ ਕਹਿੰਨੇ ਹਾਂ ਕਿ ਜਦੋਂ ਪੰਚਾਇਤਾਂ ਨਵੀਆਂ ਬਣ ਗਈਆਂ ਤੇ ਆਪਾਂ ਪੰਚਾਇਤਾਂ ਨੂੰ ਕਵਾਂਗੇ ਕਿ ਸਾਰੇ ਜਾਣੇ ਮਤੇ ਪਾਓ ਕਿ ਆਪਣੇ ਪਿੰਡ ਦੇ ਵਿੱਚੋਂ ਕੋਈ ਵੀ ਜਿਹੜਾ ਕਿਸੇ ਨਸ਼ਾ ਵੇਚਣ ਵਾਲੇ ਦੇ ਮਗਰ ਜਾਂ ਕੋਈ ਜਿਹੜਾ ਕੋਈ ਚੋਰੀ ਕਰਦਾ ਹੈ ਕੋਈ ਲੁੱਟਖੋਖ ਕਰਦਾ ਹੈ ਕਿਸੇ ਨਾਲ ਤੇ ਉਹਦੇ ਮਗਰ ਜਿਹੜਾ ਠਾਣੇ ਪਠਾਣੇ ਉਹਨੂੰ ਛਡਾਉਣ ਨਹੀਂ ਜਾਊਗਾ ਤੇ ਪ੍ਰਮਾਤਮਾ ਨੇ ਇਹ ਸੇਵਾ ਜਿਹੜੀ ਆ ਉਹ ਸਾਰੇ ਇਹ ਹੁਣ ਨਵੀਆਂ ਬੜੀਆਂ ਪੰਚਾਇਤਾਂ ਕੋ ਜਿਹੜੀ ਆ ਉਹ ਲੈਣੀ ਆ ਤੇ ਜਿੱਥੇ ਤੁਹਾਨੂੰ ਰੱਬ ਨੇ ਏਡਾ ਵੱਡਾ ਰਤਬਾ ਦਿੱਤਾ ਕਿ ਤੁਸੀਂ ਸਰਪੰਚ ਬਣੇ ਹੋ ਪੰਚਾਇਤ ਮੈਂਬਰ ਬਣੇ ਹੋ ਤੇ ਮੈਂ ਚਾਹੁੰਦਾ ਕਿ ਕੱਲ ਆਪਾਂ ਹਲਕਾ ਖਰੂਰ ਸਾਭ ਦੀਆਂ ਸਾਰੀਆਂ ਪੰਚਾਇਤਾਂ 12 ਵਜੇ ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਇਹ ਆਪਾਂ ਇਕੱਠੇ ਹੋ ਕੇ ਮਤਾ ਪਾਈਏ ਸਭ ਤੋਂ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਊਂਸਮੈਂਟ ਕਰਾਓ ਕਿ ਅਸੀਂ ਸਮੁੱਚੀ ਪੰਚਾਇਤ ਜਿਹੜੀ ਆ ਉਹ ਕੱਲ ਨੂੰ 12 ਤਰੀਕ ਨੂੰ ਜਿਹੜਾ ਮਤਾ ਪਾ ਰਹੇ ਆ ਕਿ ਸਾਡੇ ਪਿੰਡੋਂ ਕੋਈ ਵੀ ਪੰਚਾਇਤ ਦਾ ਮੈਂਬਰ ਜਾਂ ਸਰਪੰਚ ਸਾਹਿਬ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਿਹੜਾ ਉਹ ਠਾਣੇ ਪਠਾਣੇ ਉਹਨੂੰ ਛਡਾਉਣ ਨਹੀਂ ਜਾਣਗੇ ਉਸ ਤੋਂ ਬਾਅਦ ਦੇ ਵਿੱਚ ਅਗਲੀ 20 ਤਰੀਕ ਨੂੰ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਸਾਰਿਆਂ ਦੇ ਜਿਹੜੇ ਨਾਮ ਨੇ ਜਿੱਦਾਂ ਸੀਆਈਡੀ ਕੋਲ ਹੈਗੇ ਨੇ ਪੁਲਿਸ ਡਿਪਾਰਟਮੈਂਟ ਕੋਲ ਹੈਗੇ ਨੇ ਕੁਝ ਸਾਡੇ ਕੋਲ ਹੈਗੇ ਨੇ ਉਹ ਸਾਰੇ ਲੈ ਕੇ ਮੈਂ ਖੁਦ ਐਸਐਸਪੀ ਸਾਹਿਬ ਨੂੰ ਜਿਹੜਾ ਵਾ ਉਹ ਮਿਲੇਗਾ ਤੇ ਉਹ 20 ਤਰੀਕ ਨੂੰ ਆਪਾਂ ਜਿਹੜਾ ਵਾ ਉਹ ਇੱਕ ਮਹਿੰਮ ਇਹ ਵੀ ਸ਼ੁਰੂ ਕਰਾਂਗੇ ਕਿ ਜਿਹੜੇ ਚਿੱਟਾ ਵੇਚਣ ਵਾਲੇ ਆ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਜਿਹੜਾ ਉਹ ਸੁਟਿਆ ਜਾਵੇ ਪਿਛਲੇ ਸਮੇਂ ਤੋਂ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਪਰ ਕੀ ਹੁੰਦਾ ਕਿ ਚਲੋ ਇਹ ਕੋਟਦਾਰ ਜੋ ਵੀ ਹੈ ਫੈਸਲਾ ਹੁੰਦਾ ਹੈ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਪਰ ਹੁਣ ਇਦਾਂ ਵਾ ਕਿ ਆਪਾਂ ਚਾਹੁੰਦੇ ਆ ਕਿ ਜੇ ਤੁਸੀਂ ਸਾਰੇ ਪੰਚਾਇਤਾਂ ਮਤੇ ਪਾਓ ਤੇ ਆਪਾਂ ਇਸ ਮਹਿੰਮ ਦੇ ਨੂੰ ਵੱਡਾ ਕਰੀਏ ਤੇ ਜਿਹੜਾ ਨਸ਼ੇ ਦਾ ਕੋੜ ਆ ਉਹ ਆਪਾਂ ਆਪਣੇ ਇਲਾਕੇ ਦੇ ਵਿੱਚੋਂ ਜੜਾ ਵਾ ਉਹ ਕੱਢ ਸਕੀਏ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ ਤੇ ਆਪਾਂ ਵੀ ਆਪਣੇ ਹਲਕੇ ਦੇ ਵਿੱਚ ਇਸ ਚੀਜ਼ ਦੇ ਵਿੱਚ ਕਾਫੀ ਕਾਮਯਾਬ ਰਹੇ ਆ ਤੇ ਜਿਹੜਾ ਹੁਣ ਥੋੜਾ ਬੜਾ ਹੈਗਾ ਜਿੰਨਾ ਪਿੰਡਾਂ ਦੇ ਵਿੱਚ ਹੈਗਾ ਆਪਾਂ ਸਾਰੇ ਜਦੋਂ ਮਤੇ ਪਾ ਦਾਂਗੇ ਤੇ ਮੈਨੂੰ ਲੱਗਦਾ ਵੀ 70 ਤੋਂ 80% ਪਹਿਲਾਂ ਹੀ ਜਿਹੜਾ ਸੁਧਾਰ ਆ ਉਹ ਉਹਦੇ ਵਿੱਚ ਆ ਜਾਊਗਾ ਤੁਹਾਡੇ ਸਹਿਯੋਗ ਦੀ ਬਹੁਤ ਜਿਆਦੀ ਜਿਹੜੀ ਲੋੜ ਆ ਤੁਸੀਂ ਮਤੇ ਪਾ ਕੇ ਇਹਨਾਂ 'ਤੇ ਵਿਸ਼ਵਾਸ ਦਿਵਾ ਦਿਓ ਵੀ ਕੋਈ ਵੀ ਇਹਨਾਂ ਦੇ ਮਗਰ ਠਾਣੇ ਪਠਾਣੇ ਜਿਹੜਾ ਵਾ ਉਹ ਨਹੀਂ ਜਾਊਗਾ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਾਂ ਸਾਡੇ ਆ ਪ੍ਰਸ਼ਾਸਨ ਤੇ ਮੈਂ ਆਪਣੇ ਵੱਲੋਂ ਸਾਡੇ ਐਸਐਸਪੀ ਸਾਹਿਬ ਸਾਡੀ ਪੁਲਿਸ ਅਸੀਂ ਪੂਰਾ ਜ਼ੋਰ ਲਾ ਦੇਾਂਗੇ ਇਸ ਕੋਰਡ ਨੂੰ ਜਿਹੜਾ ਉਹ ਗਲੋਂ ਲੌਣ ਲਈ ਤੇ ਸਾਡੀ ਜਿਹੜੀ ਜਵਾਨੀਆਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਬਚੂਗੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹਲਕਾ ਖਡੂਰ ਸਾਹਿਬ ਚ ਗਰਾਊਂਡਾਂ ਬਣਾਉਣ ਦੇ ਲਈ ਵੀ ਜਿਹੜੀ ਆ ਪਹਿਲ ਆ ਉਹ ਕਰ ਰਹੇ ਆ ਤੁਹਾਡੇ ਤੋਂ ਆਸ ਰੱਖਦਾ ਕਿ ਹਰ ਬੰਦਾ ਦਿਨੋਂ ਆਪਣੇ ਨਗਰ ਲਈ ਆਪਣੇ ਨਗਰ ਦੇ ਲੋਕਾਂ ਲਈ ਆਪਣੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਮੈਂ ਆਸ ਕਰਦਾ ਕਿ ਹਰ ਸਰਪੰਚ ਜਿਹੜਾ ਉਹ ਕੱਲ ਆਪਣਾ ਮਤਾ ਪਾਊਗਾ ਆਪਣੇ ਮੈਂਬਰਸਿਪਾਂ ਨਾਲ ਲੈ ਕੇ ਆਪਣੇ ਸਾਰੇ ਨਗਰ ਨੂੰ ਜਿਹੜਾ ਨਾਲ ਲੈ ਕੇ ਤੇ ਮਤਾ ਪਾ ਕੇ ਤੁਸੀਂ ਸਾਰਿਆਂ ਨੇ 2-2 ਮਿੰਟ ਦੀ ਆਪਣੀ ਵੀਡੀਓ ਬਣਾ ਕੇ ਕਿ ਅਸੀਂ ਅੱਜ ਆਪਣੇ ਨਗਰ ਦੇ ਵਿੱਚ ਆ ਜਿਹੜਾ ਮਤਾਵਾ ਉਹ ਨਸ਼ਾ ਛਡਾਉਣ ਦਾ ਕੋਈ ਵੀ ਨਸ਼ੇ ਵਾਲੇ ਦੇ ਮਗਰ ਨਹੀਂ ਜਾਊਗਾ ਤੇ ਉਹ ਮਤਾ ਪਾ ਕੇ ਤੇ ਸਾਰੇ ਜਣੇ ਸੋਸ਼ਲ ਮੀਡੀਆ ਤੇ ਵੀ ਉਹਨੂੰ ਲੈ ਕੇ ਜਾਓ ਉਹਨੂੰ ਵਾਇਰਲ ਕਰੋ ਤਾਂ ਜੋ ਹੋਰ ਵੀ ਜਿਹੜੀ ਜਾਗਰੂਤੀ ਹੈ ਨਸ਼ੇ ਦੇ ਖਿਲਾਫ ਜਿਹੜੀ ਆਪਾਂ ਲੜਾਈ ਜਿਹੜੀ ਆ ਉਹ ਲੜ ਸਕੀਏ ਜਿਹੜੀ ਬਿਮਾਰੀ ਲੱਗੀ ਹੋਵੇ ਸਮਾਜ ਦੇ ਵਿੱਚ ਉਹਨੂੰ ਕਦੇ ਟੱਕੀ ਦਾ ਨਹੀਂ ਹੁੰਦਾ ਉੱਤੇ ਸਗੋਂ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਵਾ ਪੜਦਾ ਪਾਉਣ ਦੀ ਬਜਾਏ ਆਪਾਂ ਨੂੰ ਸਾਰਿਆਂ ਨੂੰ ਉੱਤੇ ਸੰਘਰਸ਼ ਜਿਹੜਾ ਉਹ ਕਰਨਾ ਪਊਗਾ ਪਿਛਲੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਵੇਲੇ ਇਹ ਚੀਜ਼ ਨੇ ਬੜਾ ਵਧੇ ਫੁੱਲਿਆ ਵਾ ਪਰ ਸਰਕਾਰਾਂ ਨੂੰ ਦੋਸ਼ ਦੇਣ ਦੀ ਬਜਾਏ ਆਪਾਂ ਜੇ ਇਹਨੂੰ ਹੁਣ ਸਹੀ ਕਰਨ ਦੀ ਕੋਸ਼ਿਸ਼ ਕਰੀਏ ਕਿ ਆਪਾਂ ਇਹਨੂੰ ਸਹੀ ਕਿਦਾਂ ਕਰ ਸਕਦੇ ਹਾਂ ਤੇ ਉਹਦੇ ਲਈ ਤੁਹਾਡੇ ਸਾਥ ਦੀ ਜਿਹੜੀ ਉਹ ਬੜੀ ਲੋੜ ਆ ਅੱਜ ਸਾਰੇ ਗੁਰਦੁਆਰੇ ਦੇ ਵਿੱਚ ਆਪਾਂ ਆਪਣੀ ਜਿਹੜੀ ਤੁਸੀਂ ਅਨਾਉਂਸਮੈਂਟ ਕਰਵਾ ਦਿਓ ਕੋਈ ਆਪਣੇ ਪਿੰਡ ਨਗਰ ਨੂੰ ਸਾਰੇ ਨਗਰ ਨੂੰ ਟਾਈਮ ਦੇ ਦਿਓ ਕੋਈ 12 ਵਜੇ ਦਾ ਦੇ ਦਿਓ ਕੋਈ 2 ਵਜੇ ਜੋ ਵੀ ਤੁਹਾਨੂੰ ਲੱਗਦਾ 12 ਤੋਂ 2 ਦੇ ਵਿੱਚ ਵਿੱਚ ਤੇ ਕੱਲ 12 ਤਰੀਕ ਨੂੰ ਆਪਾਂ ਇਹ ਮਤੇ ਪਾਈਏ ਆਓ ਆਪਾਂ ਇਸ ਮਹਿੰਮ ਦਾ ਜਿਹੜਾ ਹਿੱਸਾ ਬਣੀਏ ਆਓ ਆਪਣੇ ਬੱਚਿਆਂ ਲਈ ਕੋਈ ਆਪਾਂ ਚੰਗਾ ਕਦਮ ਜਿਹੜਾ ਕੱਲ ਅਬ ਬਾਰਾ ਤਰੀਕ ਨੂੰ ਪੁੱਟਿਏ ਤੇ ਜਿਹਦੇ ਵਿੱਚ ਸਾਨੂੰ ਵੀ ਤੁਹਾਨੂੰ ਵੀ ਸਾਰਿਆਂ ਨੂੰ ਮਾਨ ਹੋਵੇ ਕਿ ਹਾਂ ਅਸੀਂ ਇਸ ਕੋੜ ਦੇ ਖਿਲਾਫ ਜਿਹੜੀ ਲੜਾਈ ਆ ਉਹ ਲੜ ਰਹੇ ਆ ਕਿਸੇ ਵੀ ਸਰਪੰਚ ਸਾਹਿਬ ਨੂੰ ਕਿਸੇ ਵੀ ਮੈਂਬਰ ਸਾਹਿਬ ਨੂੰ ਜਾਂ ਕਿਸੇ ਵੀ ਬੇਸ਼ੱਕ ਉਹ ਨਹੀਂ ਚੁਣਿਆ ਹੋਇਆ ਨਮੀਂਦਾ ਕਿਸੇ ਵੀ ਨਗਰ ਨਿਵਾਸੀ ਨੂੰ ਇਹਦੇ ਵਿੱਚ ਕੋਈ ਸਾਡੀ ਹੋਰ ਲੋੜ ਪੈਂਦੀ ਆ ਤੇ ਮੇਰੇ ਨੰਬਰ 98788 51049 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਸਾਡਾ ਦਫਤਰ ਦਾ ਇਹ ਵੈਸੇ ਤਾਂ ਮੇਰਾ ਨੰਬਰ ਹੈ ਪਰ ਰੁਜ਼ੀਵੇਂ بڑے ਹੁੰਦੇ ਆ ਤੇ ਕਿਸੇ ਵੇਲੇ ਚੁੱਕਿਆ ਜਾਂਦਾ ਕਿਸੇ ਵੇਲੇ ਨਹੀਂ ਵੀ ਚੁੱਕਿਆ ਜਾਂਦਾ ਤੇ ਸਾਡਾ ਮੁੰਡਾ ਜਿਹੜਾ ਪੱਕਾ ਹੀ ਇਸ ਨੰਬਰ ਤੇ ਬੈਠਾ ਵਾ ਤੁਹਾਡਾ ਸੁਨਾਹ ਮੇਰੇ ਤੱਕ ਜਿਹੜਾ ਵਾ ਉਹ ਲਾਊਗਾ ਮੇਰੇ ਨਾਲ ਹੀ ਹੁੰਦਾ ਤੇ ਮੈਂ ਤੁਹਾਡੇ ਨਾਲ ਜਿਹੜੀ ਆ ਉਹ ਗੱਲਬਾਤ ਜਦੋਂ ਸਮਾਂ ਲੱਗਦਾ ਕਰਾਂਗਾ ਤੇ ਜੇ ਕਿਸੇ ਵੀ ਸਾਥੀ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ 98788 ਤੇ 51049 ਆ ਨੰਬਰ ਤੇ ਸੀ ਜਿਹੜਾ ਉਹ ਸੰਪਰਕ ਕਰ ਸਕਦੇ ਹੋ ਪੂਰੀ ਆਸ ਦੇ ਨਾਲ ਤੁਹਾਡਾ ਮਨਜਿੰਦਰ ਸਿੰਘ ਲਾਲਪੁਰਾ ਤੁਹਾਨੂੰ ਫਿਰ ਬੇਨਤੀ ਕਰਦਾ ਹੈ ਕਿ ਆਓ ਇਸ ਨਸ਼ਿਆਂ ਦੀ ਕੋਡ ਨੂੰ ਗਲੋਂ ਲਾਉਣ ਦੇ ਲਈ ਆਪਾਂ ਸਾਰੇ ਕੱਲ 12 ਤਰੀਕ ਨੂੰ 12 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਜਿਹੜਾ ਉਹ ਮਤੇ ਪਾਈਏ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਾਂ ਇਦਾਂ ਹੀ ਸਾਰੇ ਇਕੱਠੇ ਹੋ ਕੇ ਇਹ ਬਰਾਈਆਂ ਦੇ ਖਿਲਾਫ ਜਿਹੜੀ ਉਹ ਲੜਾਈ ਲੜਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ